ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ। ਤੇ ਆਪਾਂ ਜੀ ਮਸ਼ੀਨਾਂ ਕਰਨ ਲੱਗੇ ਜੀ ਰਵਾਨਾ ਇੱਥੋਂ। ਤੇ ਵਕੀਲ ਬਾਈ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਲੱਖੀ ਬਾਈ ਨੂੰ ਮਿਲੋ। ਸਤਿ ਸ੍ਰੀ ਅਕਾਲ। ਸ਼ੀਸ਼ਨ ਬਾਈ ਨੂੰ ਮਿਲੋ।
ਸਤਿ ਸ੍ਰੀ ਅਕਾਲ ਬਾਈ।
ਹਾਂ, ਤੇ ਆਪਾਂ ਨੂੰ ਕਮੈਂਟ ਵੀ ਆਉਂਦੇ ਆ ਕਿ ਵੀਰ ਵਾਰ-ਵਾਰ ਨਾ ਸਤਿ ਸ੍ਰੀ ਅਕਾਲ ਬੁਲਾਇਆ ਕਰ, ਆਪਾਂ ਇੱਕ ਇੱਕ ਵਾਰੀ ਬੁਲਾਉਣਾ ਸਾਰਿਆਂ ਨੂੰ।
ਅੱਜ ਕੀ ਹੋ ਗਿਆ?
ਕਿ ਸਾਰਾ ਤੇਰਾ ਵਲੌਗ ਸਤਿ ਸ੍ਰੀ ਅਕਾਲ ਚ ਨਿਕਲ ਜਾਂਦਾ। ਹਾਂ। ਸਤਿ ਸ੍ਰੀ ਅਕਾਲ ਬੁਲਾ ਓਏ। ਹਾਂ। ਤੂੰ ਚਲਾ ਕੇ ਜਾਣੀ ਆ ਕੰਬਾਈਨ? ਤੂੰ ਚਲਾ ਕੇ ਜਾਣੀ ਆ? ਅੱਛਾ, ਬੰਦਾ ਥੱਕੇ ਪਏ ਨੇ ਜਾਣੀ ਕਿ ਹਰ ਰਾਤ ਸੌਂ ਸੌਂ ਕੇ ਥੱਕੇ ਪਏ ਆ, ਸਾਹੀ ਕਢਾਉਣ ਲੱਗਿਆ ਨਾ, ਬਹਿ ਕੇ ਸਾਹੀ ਨਿਕਲਦੀ ਆ।
ਕਿਵੇਂ ਆਵੇ, ਹੁਣ ਮੈਂ ਚਲਾਣਾ, ਮਣੇ ਕਰੋ ਤੁਸੀਂ।
ਅੱਛਾ, ਮਣੇ ਕਰੀਏ, ਇਹ ਕਿਹੜਾ ਚੁੱਕ ਕੇ ਕਰਦੇ ਜਿਹੜੇ ਸਟਾਰਟ ਹੀ ਹੋਣੀਆਂ ਨੇ। ਇਹਨਾਂ ਗਰੀਸ ਨੂੰ ਵੇਖਿਆ ਕਿ ਭਾਈ ਸੈਂਟਰ ਪਿੰਨ ਨੂੰ ਜਾਉ ਪਰਾਂ। ਆਪਣੇ ਮਾਰੇ ਮੋਮਬੱਤੀ ਨੂੰ ਗਰੀਸ?
ਕੱਲ੍ਹ ਮਾਰਿਆ।
ਮੋਮਬੱਤੀ ਨੂੰ।
ਕੱਲ੍ਹ ਮਾਰਿਆ।
ਤੁੱਕਾ ਨਹੀਂ ਲਾਣਾ।
ਚੇਂਜਰ ਵੀ ਮਾਰਿਆ, ਉਹਨੂੰ ਵੀ ਮਾਰਿਆ, ਇਕੱਠੇ ਮਾਰਿਆ ਦੋਵਾਂ।
ਯਕੀਨ ਤਾਂ ਮੈਨੂੰ ਆਉਂਦਾ ਵੀ ਉਹਦਾ ਤੁੱਕਾ ਨਹੀਂ ਲਾਣਾ, ਸਹੀ ਦੱਸਣਾ ਜਿਹੜਾ ਕੰਮ ਕੀਤਾ।
ਮਾਰਿਆ।
ਹਾਂ?
ਮੈਂ ਮਾਰਿਆ।
ਤੂੰ ਮਾਰੇ ਸੈਂਟਰ ਪਿੰਨ ਗਰੀਸ?
ਹੋਰ।
ਤੁੱਕਾ ਤਾਂ ਹਮ ਲੋਗ ਲਾਇਆ ਹੀ ਨਹੀਂ।
ਤੇ ਆਪਾਂ ਖੜੇ ਆ ਜੀ, ਤੁਹਾਨੂੰ ਦਿਖਾਉਂਦੇ ਆ ਸਰਦਾਰ ਸ਼ਹਿਰ ਤੋਂ ਥੋੜ੍ਹੀ ਜਿਹੀ ਪਿੱਛੇ, ਕਿਉਂਕਿ ਅਜੇ ਕੰਮ ਥੋੜ੍ਹਾ ਜਿਹਾ ਲੇਟ ਆ ਦੋ ਕੁ ਦਿਨ, ਤੇ ਆਪਾਂ ਆਰਾਮ ਨਾਲ ਚੱਲਾਂਗੇ। ਐਵੇਂ ਭੱਜਣ ਦਾ ਹੀ ਕੋਈ, ਐਵੇਂ ਮਸ਼ੀਨਰੀ ਭੰਨਣ ਦਾ ਕੋਈ ਫਾਇਦਾ ਨਹੀਂ ਹੈ। ਤੇ ਇੱਥੋਂ ਹੁਣ ਤੁਰਦੇ ਆ, 3 ਘੰਟੇ ਚਲਾਵਾਂਗੇ ਕੰਬਾਈਨ। 3 ਘੰਟੇ ਬਾਅਦ ਆਪਾਂ ਰੁਕਾਂਗੇ ਜੀ, ਫਿਰ ਆ ਕੇ ਅੱਗੇ ਇੱਥੇ ਰੋਟੀ ਬਣਾਵਾਂਗੇ ਕਿਤੇ ਵਧੀਆ ਚੰਗੀ ਥਾਂ ਤੇ। ਤੇ ਉਸ ਤੋਂ ਬਾਅਦ ਫਿਰ 2 ਘੰਟੇ ਹੋਰ ਚੱਲਣੀ, ਫਿਰ ਰਾਤ ਨੂੰ ਸੌਵਾਂਗੇ। ਰੋਡ ਚੈੱਕ ਕਰੋ ਜੀ, ਸਰਦਾਰ ਸ਼ਹਿਰ ਤੋਂ ਪਿੱਛੇ ਖੜੇ ਥੋੜ੍ਹੇ ਜਿਹਾ। ਤੇ ਮਸ਼ੀਨਾਂ ਤੁਹਾਨੂੰ ਪਤਾ ਹੀ ਇਸ ਵਾਰ ਦੱਸਦੇ ਬਹੁਤ ਆ, ਆਪਾਂ ਨੂੰ ਮਿਲੀਆਂ ਵੀ ਬਹੁਤ ਆ ਰਸਤੇ ਦੇ ਵਿੱਚ, ਬਹੁਤ ਜ਼ਿਆਦਾ ਚੱਲ ਰਹੀਆਂ। ਬਾਕੀ ਆਪਾਂ ਦੀ ਕਿਸਮਤ ਹੈ, ਆਪਾਂ ਤਾਂ ਕਹਿੰਦੇ ਸਭ ਦਾ ਕੰਮ ਚੱਲੇ, ਵਾਹਿਗੁਰੂ ਸਾਰਿਆਂ ਦਾ ਕਿਰਪਾ ਕਰੇ, ਸਭ ਦਾ ਕੰਮ ਚਲਾਏ ਤੇ ਵੀਰ ਮੇਰੇ ਖੁਸ਼ ਹੋ ਕੇ ਜਾਣ ਜਿਹੜੇ ਇੱਥੇ।
ਸਾਡੀ ਕਮਾਈ ਫੋਟੋ ਨਹੀਂ ਵਿਖਾਉਣਾ ਵਿੱਚ।
ਤੇਰੀ ਕਮਾਈ ਦਾ ਫੋਟੋ ਆਪਾਂ ਲਾ ਹੀ ਅੱਗੇ ਦੇਣਾ, ਵਿਖਾਉਂਦੇ ਤਾਂ ਗੱਲ ਹੀ ਜ਼ਰੂਰ ਹੈ।
ਲਾਉਣਾ ਹੀ ਹੋਵੇ ਤੇ ਨਵੀਂ ਹੋਵੇ ਤਾਂ ਲਾਉਣਾ ਪੈਣਾ।
ਹਾਂ। ਬੰਦੇ ਨੇ ਸ਼ੌਂਕ ਨਾਲ ਤਿਆਰ ਕਰਾਈ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ, ਹਨਾ? ਕੀ ਹੈਗਾ? ਇੱਧਰ ਮੂੰਹ ਕਰਦਾ ਫੋਨ ਦੇ ਵਿੱਚ ਜਿਹੜਾ।
ਕੋਈ ਮੁੱਲ ਨਹੀਂ ਸ਼ੌਂਕ ਦਾ।
ਨਹੀਂ, ਨਹੀਂ ਹੈਗਾ, ਸ਼ੌਂਕ ਨਾਲ ਕੰਮ। ਜੇ ਹੁਣ ਆਪਾਂ ਵੀ ਕੱਪੜੇ ਕੁਪੜੇ ਨਹਾਤਾ ਹੋਣਾ, ਕੱਪੜੇ ਚੰਗੇ ਪਾਏ ਆ, ਕਿੰਨੇ ਵਧੀਆ ਲੱਗਣ ਲੱਗ ਗਏ। ਪੰਮੇ ਨੇ ਮਸ਼ੀਨ ਨੂੰ ਮਾੜਾ ਮੋਟਾ ਪਾਣੀ ਵੀ ਮਾਰਿਆ ਵੈਸੇ।
ਲੋਕੀ ਕੰਮ ਕਰਦੇ ਨੇ, ਤੇ ਕੁੱਤਾ ਹੀ ਕੰਮ ਕੀਤਾ ਇਹਦੇ ਨਾਲ।
ਤੂੰ ਕਿੱਥੇ ਚੱਲਿਆ? ਗਿੱਲੇ ਨੇ? ਤੇ ਸਲੈਂਸਰ ਤੇ ਪਾ ਫਿਰ। ਸਲੈਂਸਰ ਤੇ ਪਾ ਫਿਰ, ਸੁੱਕਣਗੇ। ਹਾਂ।
ਸਲੈਂਸਰ ਰੱਖ ਲੈ। ਪੰਮੇ ਨੂੰ ਬਹਾ ਹੀ ਦੇ ਉੱਥੇ ਸਲੈਂਸਰ ਤੇ।
ਚਲੋ ਬੈਠੋ ਯਾਰ। ਹੁਣ ਤੂੰ ਚਲਾਵੇਂਗਾ? ਤੇਰਾ ਕੰਮ ਠੀਕ ਹੈ ਨਾ, ਰਾਤ ਨੂੰ ਬਾਹਰ, ਦਿਨੇ ਆਪ ਹੈ। ਨਹੀਂ, ਨਾਲ ਪਵੇਗਾ।
ਚਲੋ ਤੋਰੋ। ਕਿੰਨਾ ਕਿੰਨਾ ਫਿਰ? ਆਪਣਾ ਕੋਈ ਚੈੱਕ ਕਰ ਲੈ ਤੇਲ।
ਉਹ ਲੱਖਾ ਗਿਆ।
ਫਿਰ ਤਾਂ ਠੀਕ ਹੈ।
ਨਾ, ਲੋੜ ਨਹੀਂ।
ਟਾਇਰਾਂ ਫਰਕ ਪੈਂਦਾ ਨਹੀਂ ਆਉਂਦਾ ਹੋਣਾ, ਗੁੱਡੀ ਇੱਧਰ ਹੀ ਨਹੀਂ ਕੱਸਦੀ ਆਉਂਦੀ ਭਲਾ। ਇਹ ਕਹਿੰਦਾ ਗਲਤ ਬੜੇ ਘਸਾਏ ਨੇ ਟਾਇਰ, ਟਾਇਰ ਤਾਂ ਬਹੁਤ ਪਏ ਨੇ, ਘਸਾਏ ਗਲਤ ਹੋਏ ਨੇ।
ਚੇਂਜ ਕਰਦੇ ਨੇ, ਬਦਲ ਦੇ ਕਰੇ ਫਿਰ ਵਧੀਆ।
ਹੈਂ?
ਚੇਂਜ ਕਰਦੇ।
ਇਹ ਇਵੇਂ ਚੱਲਣ ਸਾਲ, ਫਿਰ ਬਰਾਬਰ ਹੋਣਗੇ।
ਮੈਂ ਸਾਲ ਹੋ ਗਿਆ ਆਪਣੇ
ਓਏ ਕਿ ਪੰਪ ਆ, ਪਾਣੀ ਭਰ ਲਿਆ ਜੇ। ਹੁਣ ਆਪਾਂ ਪਤਾ ਕਿੱਥੇ ਮਸ਼ੀਨਾਂ ਰੋਕਣਾ, ਆਪਾਂ ਜਿੱਥੇ ਇਸ ਤਰ੍ਹਾਂ ਵਿਹਲੀ ਜਗ੍ਹਾ ਨੇ, ਕਿੱਕਰੀਆਂ ਹੀ ਹੋਣਗੇ ਵਧੀਆ ਜਿਹੀਆਂ।
ਸਾਫ਼ ਜਗ੍ਹਾ ਤੇ।
ਹਾਂ, ਸਾਫ਼ ਜਗ੍ਹਾ ਉੱਥੇ ਰੋਕਾਂਗੇ। ਠੀਕ ਹੈ। ਪਰ ਮੈਂ ਤੇਲ ਚੈੱਕ ਕਰ ਥੱਲੇ ਮਗਲੈਲ ਇੰਜਣ ਦਾ। ਕਰੋ, ਕਰੋ ਯਾਰ, ਲੜਨਾ ਨਹੀਂ, ਜਾਓ। ਹੈਂ? ਤੂੰ ਇੱਧਰ ਕਰਤਾ ਈ? ਉਹ ਉਹਦਾ ਆਪਦੀ ਮਸ਼ੀਨ ਦਾ ਏ।
ਉਹ ਨਾ ਗੋਲੀ ਦਾਗ ਗਈ ਕਿਤੇ ਆਹ ਉੱਲੇ ਪਕੜੀ ਪਲੇਟ ਇੱਕ, ਇਹ ਵੀ ਨਾਲ ਚਲਦੀ ਪਈ ਏ, ਇਹ ਬੈਰਿੰਗ ਦਾਗੀ ਨੇ।
ਨਵਾਂ ਪਾ ਦੇਣਾ ਇਹ ਫਿਰ।
ਪਤਾ ਨਹੀਂ ਸੀ ਨਾ, ਬੈਰਿੰਗ ਪਲੇਟ ਬਿਲਕੁਲ ਨਹੀਂ ਗਈ ਗੋਲੀ ਦਾ।
ਬਾਹਲਾ ਹੀ ਕਾਹਲਾ ਹੈ। ਚਲੋ, ਹੋ ਗਿਆ। ਕਿੰਨਾ? ਕਿਵੇਂ? ਚਾਰ ਟੱਕ? ਚਾਰ ਟੱਕ। ਚਾਰ।
ਦੋ ਟੱਕ ਹੁੰਦੇ ਨੇ ਯਾਰ।
ਇਹ ਨਾ ਸਟਾਰਟ, ਜਾ ਵੇਖ ਕੇ ਵੀ ਜਾਈਂ।
ਉਹ ਗੇਜ ਦੇ ਦੋ ਟੱਕ ਹੁੰਦੇ ਨੇ ਯਾਰ, ਮਗਲੈਲ ਗੇਜ ਦੇ।
ਹਾਂ।
ਮਗਲੈਲ ਗੇਜ ਦੇ ਦੋ ਟੱਕ ਹੁੰਦੇ ਨੇ। ਉਹ ਤਾਂ ਚਾਰ ਟੱਕ ਆ।
ਵੇਹਨੇ ਆ।
ਇਹ ਕੀ ਚੱਕਰ ਆ? ਕਿਹੜਾ ਇੰਜਣ ਰੱਖਿਆ ਉੱਤੇ?
ਇਹਦੇ ਹੈਗਾ 402।
ਹੈਂ, 402? 450 ਤੇ ਦੋ ਟੱਕ ਬਣਿਆ।
ਇਹ ਆਂਹਦਾ ਚਾਰ ਨੇ।
ਡੀਜ਼ਲ ਤੇ ਮੇਣਾ ਕਿਤੇ।
ਹੈਂ, ਬਾਹਰ ਹੀ ਕਰੇ। ਉਹਦਾ ਵਧਿਆ ਨਾ ਤੇ ਰਾਹ ਕੀ ਨੋਇਲ ਇੱਕ ਥੋੜ੍ਹੀ ਖਰਾਬ ਹੋ ਗਈ ਜਦ ਮਸ਼ੀਨ ਲਿਆਏ ਆ। ਅੱਛਾ। ਉਹ ਮਗਲੈਲ ਪਾਇਆ ਸੀ ਨਵਾਂ, ਨੋਇਲ ਹੀ ਸਟਿੱਕ ਆ। ਉਦੋਂ ਮਤਲਬ ਥੋੜ੍ਹਾ ਵਧਿਆ 2 ਕੁ ਲੀਟਰ।
ਅੱਛਾ।
ਨਹੀਂ ਬਦਲਿਆ ਕੋਈ ਨਹੀਂ, ਤਾਂ ਪੁੱਛਦਾ। ਖੁੱਲ ਜਾ ਯਾਰ, ਸਹੀ ਨਾ, ਤੈਨੂੰ ਕਿਹੜਾ ਕੰਮ ਲਾ ਕੇ ਗਏ?
ਕਰਦੇ ਚੈੱਕ।
ਤੂੰ ਆਪ ਚੈੱਕ ਕਰਕੇ ਅਸੀਂ ਕਰਨਾ ਤੇ ਫਿਰ ਕਦੋਂ ਕਰ ਲੈਣਾ ਸੀ। ਇੱਧਰ ਨਾ ਪੈਰ ਰੱਖ ਲੈ ਕਿਤੇ।
ਡਿਸਕਾਂ ਨਵੀਆਂ ਨੇ। ਵੇ ਸਾਫ਼ ਹੀ ਨਹੀਂ ਕੀਤੀਆਂ ਨਹੀਂ ਮੈਂ।
ਜਲਦੀ ਕਰੋ ਮਾੜਾ, ਟੁੱਟ ਕੇ ਪੈ ਜਾਓ। ਕਿਵੇਂ? ਕੀ ਹੋ ਗਿਆ?
ਅਜੇ ਤੂੰ ਕੀ ਦੇਖਿਆ ਭਾਈ?
ਜਲਦੀ ਪੈ ਜਾਓ।
ਥੋੜਾ ਸੀਨ ਲੈਂਦੇ ਮਾੜਾ ਜਿਹਾ।
ਬੰਦੇ ਮੱਛਰ ਬਣੇ ਵੜਦਾ ਕੀ ਹੁੰਦਾ ਨਾ, ਛੜਾਂ ਹੀ ਮਾਰਦੇ ਆ।
ਥੱਲੇ ਮਕੌੜੇ ਵੇ ਕਿੰਨੀ ਯਾਰ।
ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੋਗ 'ਚ। ਤੇ ਆਪਾਂ ਜੀ ਅੱਜ ਪਹੁੰਚ ਗਏ ਜੀ ਆਪਾਂ ਸਰਦਾਰ ਸ਼ਹਿਰ ਦੇ ਲਾਗੇ ਹੀ ਆ ਤਕਰੀਬਨ, ਉਹ 10-15 ਕਿਲੋਮੀਟਰ ਪਿੱਛੇ ਰੇਂਜ 'ਚ ਖੜੇ ਆ। ਤੇ ਰਾਤ ਆਪਣੀ ਰਸਤੇ 'ਚ ਪੈ ਗਈ ਸੀ ਇੱਕ ਹੋਰ। ਤੇ ਆਪਾਂ ਕੱਲ ਸ਼ਾਮ ਤੱਕ ਪਹੁੰਚ ਜਾਵਾਂਗੇ ਉੱਥੇ। ਕਿ ਆਪਣਾ ਦਸ਼ਮੇਸ਼ ਦੀ ਥੋੜੀ ਜਿਹੀ ਬ੍ਰੇਕ 'ਚ ਫਾਲਟ ਆ ਗਿਆ, ਬ੍ਰੇਕ ਨਹੀਂ ਲੱਗਦੀ, ਉਹਦੇ ਕਰਕੇ ਆਪਾਂ ਟਾਇਰ ਤਾਰਨਾ, ਬੰਦੇ ਛੜਾ ਹੀ ਮਾਰਨਾ ਆ।
ਕੀ ਕਰਨਾ ਬਿੱਟੂ ਹੁਣ ਤੂੰ ਆ?
ਬਾਕੀ ਦੇਖੋ ਜੀ, ਇੰਨੇ ਰਸਤੇ ਇਦਾਂ ਦੇ ਆ, ਇੱਧਰ ਹੋਏ ਹੋਏ ਵਗੈਰਾ ਬਹੁਤ, ਜੇਕਰ ਵਜਨ ਜ਼ਿਆਦਾ ਲੱਦੇ ਨਾ ਅੱਗੇ ਫਿਰ ਵੀ ਔਖਾ, ਤੇ ਜੇ ਵਜਨ ਇੰਨਾ ਨਹੀਂ ਲਿਆਉਂਦੇ ਤਾਂ ਫਿਰ ਸਮਾਨ ਨਹੀਂ ਪੂਰਾ ਆਉਂਦਾ। ਤੇ ਆਹ ਸਕੰਜਾ ਦੇਖ ਲਓ, ਥੋੜਾ ਜਿਹਾ ਥੱਲੋਂ ਕੜਕ ਗਿਆ ਇੱਥੋਂ, ਆਹ ਦੇਖ ਲਓ ਸਾਹਮਣੇ। ਤੇ ਆਪਾਂ ਦੁਕਾਨ ਲੱਭ ਕੇ ਕਰਾਵਾਂਗੇ ਵੈਲਡ ਦਾ। ਪੰਮੇ ਟਾਇਰ ਬੜੇ ਚੰਬੜ ਜਾਣੇ ਜੇ।
ਗੋਰੀ ਪੱਟੀ।
ਹਾਂ,
ਗੋਰੀ ਪੱਟੀ ਸ਼ਰਟ। ਗੋਰੀ ਓਏ।
ਸ਼ੀਲਡ ਲਾਵੀਂ, ਇਹ ਪਕੌੜੇ ਇੱਥੇ ਕਰ ਦਿਓ, ਪਵਾਓ ਹੱਥ ਓਏ,
ਕਰ ਦੇ, ਕਰ ਦੇ। ਚਲ।
ਤੇ ਸ਼ੀਲਡ ਲਵਾਵੀਂ।
ਸਾਰੀ ਲਾਣੀ।
ਇਹ ਉਹ ਲਾਹਣੀ ਵਕੀਲਾਂ ਦਾ ਫਿਰ ਕੀ ਵੇਖਣਾ ਹੁਣ।
ਆ ਖੋਲ ਲੜਨਾ।
ਉਹ ਪਾਪੇ ਦੀ ਚਾਬੀ ਪਾਨਾ ਆਪਣੇ ਕੋਲ।
ਪਾਨ ਲੈ, ਪਾਨ ਪਾਨ ਹੋ ਲਾਈ।
ਕੀ ਕਰਨਾ ਹੀ ਹੋਣਾ ਆ, ਜਾ ਸ਼ੀਸ਼ ਨਾ ਤੂੰ ਸਾਰੇ ਪਿਛਾ ਹੋ ਜਾਓ, ਇਹ ਕਰੂਗਾ।
ਇਹਨੇ ਚੱਕਰਾਂ ਦੇ ਚੈਨ ਕੋਈ ਨਹੀਂ ਪਾਈ। ਇੱਧਰ ਕਰੇ ਬਾਈ ਵੀਡੀਓ ਮਾੜੀ ਜੀ।
ਕਿਵੇਂ?
ਬਾਈ ਬੰਦਾ ਮਸ਼ੀਨ ਰਿਪੇਅਰ ਕਰਕੇ ਲਿਆਇਆ, ਉਹ ਵੇਖ ਲਓ ਚੈਨ ਇਹਦੀ।
ਕੀ ਹੋ ਗਿਆ?
ਸਪੀਡ ਸਾਨੂੰ ਫੋਨ ਤਾਂ ਫੜਾ ਆਪਦੇ ਲੱਗ ਵਾਰੀ।
ਕੀ ਹੋ ਕੀ ਗਿਆ?
ਆ ਚੈਨ ਤੇ ਪਾਈ ਨਹੀਂ ਇਹਦੀ।
ਉਹ ਲੋਕ ਹੈਗਾ ਆਪਣੇ ਕੋਲ ਉੱਥੇ ਕੀ
ਤੇ ਰਾਹ ਜਨ ਡਿੱਗ ਜਾਏ, ਬਾਕੀ ਤਾਂ ਕੋਈ ਚੱਕਰ ਨਹੀਂਗਾ। ਆ ਖੋਲਦਾ ਯਾਰ ਇਹਨੂੰ ਖੋਲਣ ਦੇ, ਖੋਲ ਇਹ ਉਹ ਚਿੜੀ ਨੂੰ।
ਕੀ? ਪਾਨਾ ਫੜਾ 8 9 ਦਾ ਇਹ। ਉਹ ਨੀ ਲੱਗਦਾ। ਚਾਬੀ ਠੋਕ ਲੱਗੇ ਦੀ। ਉਹ ਫੜਾ ਚਾਬੀ ਫੜਾਈਆਂ ਸੀ ਮੈਂ।
ਆ ਲੱਗ
ਥੋੜੀ ਫੜ ਨਿੱਕੀ।
ਇਹ ਮੰਨ ਲਾ ਜਦੋਂ ਮਸ਼ੀਨ ਨਾਲ ਨਿਪਲਾ ਖੋਲੀਆਂ ਕੋਈ ਨਹੀਂ ਤੇ
ਹਟ ਰਾ ਫਿਰ ਖੋਲ ਦੀਏ।
ਉਹ ਫੜਾ ਜਾ
ਨਹੀਂ ਸੱਟ ਨਾ।
ਥੋੜੀ ਫੜ, ਥੋੜੀ ਫੜੀ ਮੜੀ। ਥੋੜੀ ਨਿੱਕੀ ਫੜੀ।
ਚਾਬੀ ਹੈਗੀ ਹੈ ਪੰਮੇ ਆਪਣੇ ਕੋਲ।
ਉਹ ਮੈਂ ਨਿਕਲ ਲਿਆ।
ਚਾਬੀ ਹੋਵੇ ਤਾਂ ਲਈ ਆਵੀਂ 8 9 ਦੀ।
ਆ ਵੇਖੋ ਵੀਰੇ ਨਾ ਕਰੈਂ ਕਿੱਥੇ ਲੱਗੀ ਆ ਕੇ। ਮੈਂ ਇਹਨੇ ਕਰ ਕਿੱਥੇ ਬਣਾਇਆ ਹੈ।
ਓਏ ਮਸ਼ੀਨ ਤੇ ਧਿਆਨ ਨਾਲ ਚੜੋ, ਜੈਕ ਚੱਲਦਾ ਜੇ।
ਮੈਂ ਮਾਰਾਂ ਕੰਧ ਚ ਪਾਇਆ। ਨਾਲੇ ਫਿਰ ਮਕੌੜੇ ਤਾਂ ਪਾਉਂਦੇ ਖੁੱਲੀ ਅੱਗੇ।
8 ਨੰਬਰ ਚਾਬੀ ਲੱਗੀ ਹੈ ਨਾ। 8 ਨੰਬਰ ਚਾਬੀ ਹੈਗੀ ਹੈ ਆਪਣੇ ਕੋਲ 8 9 ਦੀ।
ਹਾਂ,
ਆ ਗਈ ਪਈ।
ਆ ਗਈ।
ਟੁੱਟ ਜਾਣੀਆਂ ਨੇ। ਨਹੀਂ ਯਾਰ।
8 9 ਦੀ ਚਾਬੀ ਲਿਆ ਹੈਗਾ ਪਾਨਾ ਜਾਂ।
ਆ 8 9 ਦੀ।
ਆ ਫੜਾ ਪੰਨਾ।
ਤੁਸੀਂ ਤੋੜੋਗੇ ਇੰਨੇ ਦਾਈ ਦਾ ਦਾਈਆਂ ਖੜੇ ਦਾਈਆਂ ਤੁਸੀਂ ਬੜੀਆਂ ਦਾਈਆਂ ਜੇ।
ਮੈਨੂੰ ਲੱਗਦਾ ਮੈਨੂੰ ਹੱਥ ਲਾਉਣਾ ਪੈਣਾ।
ਚਾਬੀ ਠੋਕ ਬਣੀ।
ਇਹ ਪਾਣੀ ਠੋਕੋ ਮਾੜਾ ਜਿਹਾ।
ਆਖੀ ਨਾ ਮੁੱਛਾਂ ਵਾਲੇ ਹੱਥ ਲਾਵਾਂ ਨਹੀਂ ਮੈਂ।
ਵਿੱਚ ਆ ਹੋਏ ਖੜੇ ਸਾਰੇ ਟੱਬਰ ਦੇ।
ਉਹ ਨਹੀਂ ਹੱਥ ਲਾ ਸੁਣਦੇ ਕਰੋ।
ਪਰਲੇ ਬੰਨੇ ਖੋਲੋ ਹੁਣ।
ਮਾਰ ਰੱਖਣੀ ਹੈ ਪੰਪ ਯਾਰ।
ਪੰਪ ਮਾਰੀ ਜਾ।
ਜਾਈ ਉੱਤੇ ਪਾਸੇ ਹੋਇਆ ਮੈਂ ਤੇਲ ਦਾ ਵਾਧੂ ਹੈ,
ਤੇਲ ਪਾ ਲਓ ਵਿੱਚ, ਤੇਲ ਪਾਸੇ ਤੇਰੇ ਤੇਲ ਪਾਉਣਾ ਪੈਣਾ ਹੋਰ।
ਤੇਲ ਦਾ ਬਹੁਤ ਹੈ।
ਨੱਪ ਫਿਰ।
ਨੱਪ ਮਾੜਾ ਜਿਹਾ।
ਇੱਕ ਨਹੀਂ ਆਪਣਾ ਹੀ ਪੈਡਲ ਹੈ,
ਨਹੀਂ ਨਹੀਂ, ਨੱਪੀ ਤਾਂ ਦੱਸਾਂਗਾ। ਤੇਲ ਪਾ ਲਈ ਹੋਰ ਜੇ ਘੱਟ ਹੈ ਤਾਂ ਫਿਰ ਪੈ ਹੀ ਨਹੀਂ ਤੇਲ ਫਿਰ ਤਾਂ।
ਨੱਪ
ਛੱਡ ਹਾਂ,
ਉਹ ਸਿਰੇ ਲਾਉਂਦਾ ਹੀ ਨਹੀਂ ਤੇ ਛੱਡ ਦੇ, ਸਾਰਾ ਛੱਡ।
ਛੱਡ ਦੇ, ਛੱਡ, ਸਾਰਾ ਛੱਡ ਦੇ।
ਚੱਲ ਹੁਣ ਨੱਪ ਦੁਬਾਰਾ ਸਿਰੇ ਲਾ ਦੀ। ਚੱਲ
ਨੱਪੀ ਰੱਖ, ਨੱਪੀ ਰੱਖ ਇੱਥੇ।
ਪੂਰਾ ਜ਼ੋਰ ਲਾ ਦੇ।
ਛੱਡੀ ਨਾ, ਨੱਪੀ ਰੱਖ ਇਹਨੂੰ ਪੈਡਲ।
ਚਲ ਹੁਣ ਮਾਰਾ ਪੈਡਲ, ਬਣਾਈ ਚੱਲ ਪੈਡਲ, ਬਣਾਈ ਚੱਲ ਪੈਡਲ।
ਚੱਲ
ਬਣ ਗਿਆ ਕਿ ਨਹੀਂ?
ਹੱਲੀਆਂ ਕੋ ਚੜੀਆਂ।
ਥੋੜੀ ਜਲਦੀ ਆ, ਜਾਮ ਆ ਚੀਜ਼।
ਜਾ ਮੈਂ
ਆ ਮਿੱਟੀ ਕੱਟੇਗਾ ਵਿੱਚ ਆਵੇ।
ਖੋਲ ਲਈ ਕੰਮ
ਖੋਲ ਲੈ
ਲੱਡੂ।
ਆ ਨਟ ਖੋਲ ਤੇ ਖਲੋ, ਆ ਖੋਲ ਸਾਰਾ ਲੈ ਬਾਹਰ ਜਾਂਦਾ।
ਮੈਂ ਤੂੰ ਲਈ ਆ 13 ਦਾ ਚਾਬੀ ਪਾਣਾ ਹੈ।
14 ਨੰਬਰ ਲੱਗੇ, 13 ਨੰਬਰ ਲੱਗਣੀ।
ਮਸ਼ੀਨਾਂ ਕੋਲ ਖਲੋ ਖਲਵਾ ਲੈ ਯਾਰ।
ਆ 14, ਉਹ 13।
ਜੀ ਆ ਤੇਲ ਦਾ ਕੱਢ ਲਓ, ਇਹਨੇ ਤੇਲ ਹੋਣਾ ਵਿੱਚ, ਕੁੱਪਾ ਹੀ ਭਰਿਆ ਹੋਵੇ ਇਹਦਾ, ਬ੍ਰੇਕਰ ਕੋਈ ਨਹੀਂ ਪੂਰਾ ਆਉਣਾ ਫਿਰ।
ਕੱਲ ਕੱਲ
ਕੋਣੀ ਹੈਗਾ।
ਕਿੱਧਰ ਗਿਆ ਤੇਲ?
ਆ ਹੈਗਾ ਮਾੜਾ ਜਿਹਾ।
ਭਰਿਆ ਹੁੰਦਾ ਯਾਰ। ਇਹ ਜੀ ਕੱਲ ਉਧਰ ਦੀ ਬ੍ਰੇਕ ਵੇਖੀ ਕੱਲ ਤੇ ਤੁਹਾਨੂੰ ਟਾਇਰ ਦਿਖਾਇਆ ਸੀ ਪਹਿਲੋਂ ਉਧਰ ਦੀ, ਫਿਰ ਇੱਧਰ ਦੀ, ਅੱਜ ਹੁਣ ਇੱਧਰ ਦੀ ਖੋਲੀ ਆ ਬ੍ਰੇਕ।
ਘੁੰਮੀ ਜਾਂਦਾ
ਇਹ ਬ੍ਰੇਕਾਂ ਦਾ ਆਪਾਂ ਘਰੇ ਚੈੱਕ ਨਹੀਂ ਕੀਤੀਆਂ, ਵੈਸੇ ਬ੍ਰੇਕਾਂ ਦਾ ਕੰਮ ਹੋਣ ਵਾਲਾ ਸੀ। ਬਾਕੀ ਥੋੜੀ ਜਾਮ ਹੁੰਦੀ ਆ, ਡਿਸਕ ਬ੍ਰੇਕ ਆ, ਤੇ ਇਹਨੂੰ ਥੋੜਾ ਜਿਹਾ ਦੇਖਦੇ ਹਾਂ, ਗਰਮ ਹੁੰਦੀ ਸੀ ਉਹਦੇ ਕਾਰਨ ਪਹਿਲਾਂ ਉਹ ਦੇਖੀ ਆ, ਫਿਰ ਆ। ਤੇ ਪਰ ਮੈਂ ਘਰੇ ਨਹੀਂ ਚੈੱਕ ਕੀਤੀ ਬ੍ਰੇਕ ਆਪਾਂ।
ਚਾਬੀ ਹੁਣ ਪਾਣਾ ਹੈ।
ਹੈਂ?
ਘਰੇ ਦੱਸਾਂ,
ਹਾਂ, ਕਿਉਂ ਨਹੀਂ ਕੀਤੀ ਚੈੱਕ?
ਇੱਕ ਬੰਦਾ ਆ ਜਾਂਦਾ ਸੀ, ਇੱਕ ਨਹੀਂ ਆਉਂਦਾ ਸੀ।
ਅੱਛਾ, ਇੱਕ ਆਂਦਾ ਸੀ, ਇੱਕ ਨਹੀਂ ਆਂਦਾ ਸੀ।
ਹਾਂ, ਬੰਦੇ ਤਾਂ ਬੜੇ ਸੀ ਆਪਣੇ।
ਬੰਦੇ ਦੋ ਹੀ ਸਾਰੇ। ਕਿੰਨੇ ਸੀ ਬੰਦੇ?
ਬੰਦੇ ਤੇ ਦੋ ਸੱਤ ਜਣੇ ਸੀ।
ਦਾ ਪੈ ਗਏ ਸੱਤ। ਅੱਛਾ, ਤਾਂ ਨਹੀਂ ਵੇਖਿਆ ਗਿਆ ਉਹ। ਹੁਣ ਖੱਜਲ ਖੁਆਰ ਹੋਣਾ ਪੈਂਦਾ ਪਿਆ ਹਨਾ।
ਹਾਂ,
ਇਹਦੇ ਬਾਰੇ ਤੁਹਾਡਾ ਕੀ ਕਹਿਣਾ ਖੱਜਲ ਖੁਆਰੀ ਬਾਰੇ? ਹੈਂ?
ਘਰੇ ਹੋਏ ਤੇ ਵਧੀਆ ਸੀ, ਤੇ ਇੱਥੇ ਫਿਰ ਹੁੰਦੇ ਜਾਂਦੇ, ਕਾਲੇ ਹੁੰਦੇ ਜਾਂਦੇ ਆ।
ਅੱਛਾ ਅੱਛਾ, ਹਾਂ ਇਹ ਤਾਂ ਹੈ, ਸਹੀ ਗੱਲ ਹੈ।
ਹਾਂ।
ਹੈਂ ਗੋਰਿਆ, ਗੋਰਿਆ, ਓ ਗੋਰਿਆ ਇੱਧਰ ਆ।
ਉਹ ਚਾਬੀ ਲਾ ਲੈ ਨਾਲ, ਚਾਬੀ ਲਾ।
ਲੈਣ ਗਿਆ ਚਾਬੀ।
ਜਾਂ ਦੂਜੇ ਪਾਸੇ ਬ੍ਰੇਕ ਲਾ, ਇੱਧਰੋਂ ਲੱਗਣਾ।
ਰੋਡ ਤੇ ਚਾਬੀ ਲੈਣ ਗਿਆ ਚਲਾ ਸਾਡੇ ਬਰਾਬਰ ਖੜਾ ਹੈ।
ਹੈਂ ਗੋਰੇ?
ਕੀ?
ਘਰੇ ਨਹੀਂ ਬ੍ਰੇਕਾਂ ਵੇਖੀਆਂ ਆਪਾਂ।
ਆੜੇ ਦੇ ਬਾਅਦ ਆੜ ਨਾਰੇ ਉਹ ਕਿੱਥੇ ਲਾਈ ਹੈ?
ਹੈਂ? ਅੱਛਾ।
ਕਾਲੇ ਆਉਣਾ ਸੀ।
ਕਾਲੇ ਆ।
ਹੁਣ ਖੱਜਲ ਖੁਆਰ ਹੁੰਦੀ ਹੁੰਦੀ ਆ ਨਾ।
ਯਾਰ ਆਇਆ ਦਾ ਖੱਜਲ ਖਰੇ ਕਰੇ।
ਐਸਾਂ ਦਾ ਨਜ਼ਾਰਾ ਆਉਂਦਾ ਹੈ।
ਬੂਟ ਵੀ ਲਾਤੇ ਸੀ ਉਹਨੇ।
ਪੰਮੇ ਨੇ ਗੱਲ ਇਹ ਕੀਤੀ ਆ, ਮੈਂ ਕਿਹਾ ਪੰਮਾ ਘਰੇ ਚੈੱਕ ਕਰ ਲੈਂਦੇ ਫਿਰ ਚੰਗੀ ਨਹੀਂ ਗੱਲ ਸੀ।
ਅੱਛਾ।
ਤੇ ਹੁਣ ਮੈਂ ਕਿਹਾ ਇਹਦੇ ਬਾਰੇ ਮੈਂ ਤੇਰਾ ਕੀ ਕਹਿਣਾ ਹੈ ਵੀ ਆਹ ਹੁਣ ਖੱਜਲ ਖੁਆਰ ਹੁੰਦੇ ਨੇ, ਹੋਰ ਕੀ ਹੈ।
ਅੱਛਾ।
ਤੇ ਘਰੇ ਮੈਂ ਕਿਹਾ ਵੀ ਟੌਰ ਨਾਲ ਵਧੀਆ ਹੋ ਜਾਣੀ ਸੀ, ਜਿਹੜੀ ਚੀਜ਼ ਆਪਾਂ ਨੂੰ ਲੋੜ ਸੀ ਉਹ ਕਰ ਸਕਦੇ ਸੀ। ਇੱਥੇ ਨੂੰ ਪਾਣੀ ਗਰਮੀ ਮੈਂ ਤਾਂ ਕੋਈ ਨਹੀਂ ਸਮਝ, ਮੇਰੇ ਕੋਲ ਜਿੰਨਾ ਕੁ ਹੋਇਆ ਮੈਂ ਓਨਾ ਕਰ ਦਿੱਤਾ ਹੈ।
ਉਦੋਂ ਕਹਿੰਦਾ ਸੀ ਗਰਮੀ ਬਹੁਤ ਲੱਗਦੀ ਹੈ। ਅੱਛਾ।
ਮੈਂ ਤਾਂ ਲੱਗਿਆ ਨਾ ਮਹੀਨਾ ਪੂਰਾ, ਕੋਈ ਬੈਲਡਿੰਗ ਇੱਧਰ ਉੱਧਰ, ਤੇ ਬ੍ਰੇਕਾਂ ਦਾ ਕੋਈ ਨਹੀਂ ਵੇਖਿਆ ਵੇਖਿਆ ਮੈਂ। ਬ੍ਰੇਕ ਇਹਨਾਂ ਨੇ ਚਲਾ ਕੇ ਲਿਆਂਦੀ, ਇਹਨਾਂ ਵੇਖਣੀ ਉੱਥੇ ਕਹੇ।
ਕੀ ਬਣਿਆ ਪਿਆ?
ਹਾਂ, ਇਹਦਾ ਨਹੀਂ ਕੋਈ ਚੱਕਰ ਹੁੰਦਾ ਹੁੰਦਾ, ਜਿਹੜੇ ਵਿੱਚ ਮਿੱਟੀ ਨਾ, ਇਹਦਾ ਨਹੀਂ ਕੁਛ ਹੈਗਾ।
ਕਿਵੇਂ? ਇਹਦੇ ਤਾਂ ਕੋਈ ਦਿੱਕਤ ਨਹੀਂ।
ਬ੍ਰੇਕਾਂ ਵਿਖਾਈਆਂ ਇੰਦਰ ਨਾਲ ਮਿਸਤਰੀ ਦਾ। ਉਹਦੇ ਤੋਂ ਨਹੀਂ ਆਈਆਂ।
ਕਿਹਨੂੰ ਵਿਖਾਈ ਬ੍ਰੇਕ ਆ ਗੁਰੀ?
ਜਿਹੜਾ ਬਰਨਾਲਾ ਲੈ ਨਾ ਲੈ ਆਉਂਦਾ।
ਚੈੱਕ ਕਰਾਈ ਕੋਈ ਨਹੀਂ?
ਬਰਨਾਲੇ ਕੋਲ, ਬਰਨਾਲੇ ਨੂੰ ਖਾਈਆਂ ਨੇ, ਉਹਦੇ ਕੋਲ ਨਹੀਂ ਬਣੀਆਂ।
ਬਣਵਾਈਆਂ।
ਉਹ ਕਾਹਦਾ ਮਿਸਤਰੀ ਏ?
ਕਿਵੇਂ ਬਣੀਆਂ ਕਿਵੇਂ ਨਹੀਂ?
ਉਹਨੇ ਕਿਹੜੇ ਜਰਨੇ ਖੋਲਿਆ ਕੁਛ, ਇਹਨੇ ਜੋ ਸਫਾਈ ਤਾਂ ਆਪਾਂ ਕਰਨੀ ਸੀ ਚੀਜ਼ ਦੀ।
ਕਿਹਨੇ? ਨਹੀਂ, ਉਹ ਮੂੰਹ ਰਾਹ ਕਰਦਾ ਹਰਾ।
ਬੰਦਾ ਪਤਾ ਹੀ ਕਰਦਾ ਹੁੰਦਾ, ਪਹਿਲੋਂ ਆਪ ਵੇਖੇ, ਜੇ ਆਪਦੇ ਕੰਮ ਸੂਤਰ ਨਹੀਂ ਆਉਂਦਾ ਫਿਰ ਮਿਸਤਰੀ ਕੋਲ ਜਾਵੇ, ਜੇ ਮਿਸਤਰੀ ਕੋਲ ਸੂਤਰ ਨਹੀਂ ਆਉਂਦਾ ਫਿਰ ਉਹਨੂੰ ਆਖੇ ਵੀ ਉਹ ਮਿਸਤਰੀ ਕਾਹਦਾ ਹੈ, ਉਹਦੇ ਕੋਲ ਬ੍ਰੇਕ ਨਹੀਂ ਬਣੀ। ਇਹ ਗੱਲ ਹੈ ਨਾ, ਜਦ ਉਹਨਾਂ ਆਪਾਂ ਖੋਲ ਕੇ ਦਿੰਦੇ, ਇਹ ਕਿੱਥੋਂ ਲੱਭ ਕੇ ਲਿਆ?
ਕੀ ਕਰਾਂ?
ਇੱਥੇ ਭਾਈ।
ਤੇ ਉਹਦੇ ਕੋਲ ਟਾਈਮ ਹੀ ਕੋਈ ਨਹੀਂ ਹੈਗਾ ਸੀ ਤੇ ਉਹ ਭੱਜਣ ਦੀ ਉਹ ਕਰਦਾ ਸੀ।
ਸੜੀ ਹੋਣੀ।
ਉਹਦਾ ਕੰਮ ਨਹੀਂ ਹੈ। ਤੇ ਮੈਂ ਤਾਂ ਬਹੁਤ ਕਾਹਦੇ ਇਹਨਾਂ ਨਾਲ ਉਹਦੇ ਨਹੀਂ ਕਰਦਾ ਹੁੰਦਾ।
ਝਾੜ ਵਾਰੀ ਜਾਂਦਾ ਇਹਨੇ।
ਮੈਂ ਕਰੀ ਕਰੀ ਮੈਂ ਆਪਣਾ ਕਰੀ।
ਆਪਾਂ ਪਹੁੰਚ ਗਏ ਜੀ ਸਰਦਾਰ ਸਾਹਿਬ ਨਿਕਲ ਕੇ ਅੱਗੇ,
ਰਤਨਗੜ੍ਹ ਤੋਂ ਪਿੱਛੇ ਆ।
ਅੱਗੇ ਆਉਂਦਾ ਦੂਜਾ ਰਾਵ ਸਰਦਾਰ ਤੋਂ ਅੱਗੇ ਕਿਹੜਾ ਆ ਗਿਆ ਸ਼ਹਿਰ?
ਰਤਨਗੜ੍ਹ ਏ।
ਰਤਨਗੜ੍ਹ ਤੋਂ ਅੱਗੇ ਕਿਹੜਾ ਆ ਗਿਆ? ਪੱਲੂ ਆਉਂਦਾ ਨਾ, ਪੱਲੂ ਆਉਂਦਾ ਹਨਾ, ਪੱਲੂ ਪਿੱਛੇ ਉਹ ਰਾਹ ਦੀ ਲੰਘ ਹੈ, ਨੀਂਹ ਦੇ ਵਿੱਚ ਲੰਘ ਹੈ।
ਉੱਤੇ ਭੱਜ ਲਿਆ ਉਹ ਪੱਲੂ। ਨਹੀਂ ਚਲਾ।
ਅਸੀਂ ਕਿਸ਼ਨਗੜ੍ਹ ਤੋਂ 100 ਕਿਲੋਮੀਟਰ ਤਕਰੀਬਨ ਪਿੱਛੇ ਰਹਿ ਗਏ। ਅਸੀਂ ਆਉਂਦੇ ਪਰ ਐਂ ਆਰਾਮਦਾਰ ਨਾਲ, ਸਾਏ ਨਾਲ, ਵਧੀਆ ਤੌਰ ਤਰੀਕੇ ਨਾਲ ਰੋਟੀ ਰੂਟੀ ਖਾ ਕੇ ਵਧੀਆ, ਐਵੇਂ ਗੱਲ ਹੈ ਨਾ।
ਹਾਂਜੀ ਹਾਂਜੀ।
ਬਾਕੀ ਸਾਡੇ ਉਹ ਬੰਦੇ ਬਾਹਲੇ ਆਰਾਮਦਾਰ ਨਾਲ ਆਉਂਦੇ ਨੇ
ਮੈਂ ਕਹਿਣਾ ਤਾਂ ਕਮਾਲ ਹੈ।
ਦਸਮੇਸ਼ ਵਾਲੇ ਨਾਲ ਆ, ਇਹਨਾਂ ਨੇ ਉੱਥੇ ਭਜਾਈ ਤੇ ਸਾਨੂੰ ਕੋਈ ਰਲ ਦਿੱਤਾ ਨਾਲ।
ਆ ਇਧਰ ਟਾਇਰ ਖੋਲਣ ਲੱਗੇ ਨੇ ਵੀਰ।
ਇਹ ਬੜੇ ਪਾਣੀ ਪੂਣੀ ਲੱਗੇ ਫਿਰ ਰੁਕੇ ਆ, ਇਹਨਾਂ ਬੈਲਟ ਹੱਟ ਕਰਤੀ ਹੁਣ। ਅੱਗੇ ਰਾਤ ਹੀ ਖੁੱਲਿਆ ਫਿਰ ਚੇਂਜਰ ਚੇਂਦਾ ਨਾਟ ਪਿਛਲਾ, ਉਹ ਚੜਾਈ ਤੇ ਚੜ੍ਹਦੀ ਰਹੀ ਸੀ ਤੇ ਇਵੇਂ ਰੱਬ ਕਿਤੇ ਨਾ ਦਿਨੇ ਪਾ ਲੱਗਾ ਨਾ, ਆਵਾਜ਼ ਵੀ ਕੋਈ ਆਉਂਦੀ ਹੋਣੀ ਮਾੜੀ ਮੋਟੀ।
ਆਪਾਂ ਲੱਗਾ ਹਣ।
ਆਹੋ, ਫੇਰ ਵੀ ਤੁਸੀਂ ਖੜਕਾਇਆ, ਫਿਰ ਉਵੇਂ ਦੱਬ ਲੈਂਦੀ ਏ।
ਕੀ?
ਹੁਣ ਤਾਂ ਨਹੀਂ ਮਾਰਦੀ ਸਲਿੱਪ ਚੜਾਈ ਤੇ?
ਅਸੀਂ ਉੱਤੇ ਕੱਸਿਆ, ਫਿਰ ਉਹ ਹੋ ਗਿਆ ਢਿੱਲਾ।
ਹੁਣ ਤਾਂ ਨਹੀਂ ਮਾਰਦੀ ਸਲਿੱਪ ਬੈਲਟ ਬੁਲਟ ਜੀ?
ਨਾ।
ਸਾਰੀ ਸਾਰੀ ਟਾਇਰ ਖਾਲੀ ਹੋਗਾ।
ਹਾਂ।
ਜੋ ਨਾ ਇੱਧਰ ਚੜਾਈ ਚੜ੍ਹਦੇ ਨੇ, ਇੰਜਣ ਮਾੜਾ ਵੇਖਿਆ ਧੂੰਆਂ ਮਾਰਦਾ ਕਿ ਨਹੀਂ ਮਾਰਦਾ। ਮੈਨੂੰ ਲੱਗਦਾ ਇਹ ਨਹੀਂ ਇੰਜਣ ਮਾਰਦਾ, ਹੱਡ ਮਾਰਦਾ।
ਸਾਰੀ ਟਾਇਰ ਫਰੀ ਹੋਗਾ।
ਉਹ ਸਟਾਰਟ ਕਰਨ ਲੱਗੇ ਬੜਾ ਮਾਰਦਾ।
ਹਾਂ,
ਚਲੋ ਅਸੀਂ ਟਾਇਰ ਫਰੀ ਹੋਗਾ।
ਉਦੋਂ ਰਾਤ ਨੂੰ ਸਟਾਰਟ ਨਹੀਂ ਕੀਤੀ ਤੂੰ?
ਉਹ ਸਟਾਰਟ ਦਾ ਤਾਂ ਕੁਛ ਨਹੀਂ, ਉਹ ਮਾਰਨਾ ਉਹ ਰਾਉਂਡ ਲੈਣਾ ਉਹਨੇ ਤੋਂ ਸਟਾਰਟ ਹੋਣੀ ਹੋਣੀ ਹੈ।
ਇਹ ਮਾਰਦੇ ਢਿੱਲਾ।
ਅੱਛਾ।
ਹੂੰ।
ਬਾਕੀ ਆ ਫੋਰਮੈਨ ਵਾਲੀ ਸਬਜ਼ੀ ਬਣਾ ਰਿਹਾ। ਹੋਰ ਫੋਰਮੈਨ ਜੀ, ਸਬਜ਼ੀ ਇੱਕ ਨੰਬਰ ਬਣਾਈ, ਜਿਹੜਾ ਨਾ ਉਂਗਲਾਂ ਵੀ ਆਪਦੇ ਚੱਟਣ ਇਹ।
ਵਧੀਆ ਜੀ। ਠੀਕ ਹੈ ਜੀ, ਓਕੇ।
ਖਾਣ ਨਾ, ਉਂਗਲਾਂ ਚੱਟਣ ਕੱਲੀਆਂ।
ਉਂਗਲਾਂ ਚੱਟਣ।
ਹਾਂ, ਇੰਨੀ ਕਾਰੀਗਰੀ ਕਿੱਥੋਂ ਸਿੱਖੀ ਆ ਤੂੰ? ਤੇ ਸਬਜ਼ੀ ਬਾਰੇ ਨੌਲੇਜ ਕਿੱਥੋਂ ਲਈ ਆ?
ਘਰਾਂ ਚ ਲਈ, ਹੋਰ ਕਿੱਥੋਂ ਲਈ?
ਹਾਂ।
ਬਾਹਰ ਜਾ ਜਾ ਕੇ ਧੱਕੇ ਖਾ ਕੇ ਬਸ।
ਅੱਛਾ।
ਆ ਗਈ। ਹੋਰ ਤੁਹਾਡੇ ਤਾਂ ਮੈਂ ਵੀ ਆ ਇੱਥੇ।
ਨਹੀਂ, ਬੰਦਾ ਵੀ ਹਿੰਮਤੀ। ਤੈਨੂੰ ਬੰਦਾ ਕਿਵੇਂ ਲੱਗਾ, ਸੱਚ ਦੱਸੀਂ। ਆ ਸਰਦਾਰ ਹੈ।
ਵਧੀਆ ਲੱਗਾ।
ਇਹਦਾ ਨਾਂ ਕੀ ਰੱਖਿਆ ਤੂੰ? ਹਾਂ?
ਨਾਮ ਦੱਸ ਲੱਗੀ ਏ।
ਨਾਂ ਇਹਦਾ ਰਾਜੂ ਏ।
ਰਾਜੂ ਏ।
ਤੇ ਬੰਦਾ ਤੈਨੂੰ ਕਿਵੇਂ ਦਾ ਲੱਗਾ?
ਪਰ ਦਫਾ ਕਰ।
ਬੰਦਾ ਵਧੀਆ ਹੀ ਲੱਗਾ।
ਇਹ ਆਪਾਂ ਬੰਦਾ ਜੀ ਅਬੋਹਰ ਤੋਂ ਲਿਆਇਆ ਜੀ, ਕਿ ਆਪਾਂ ਪਿੰਡ ਪੁੱਛਦੇ ਹਾਂ, ਐਡਰੈਸ ਪਹਿਲਾਂ ਤੁਹਾਨੂੰ ਪੁੱਛਦਾ ਵੀ ਕਿਹੜਾ ਐਡਰੈਸ ਹੈ, ਕਿਹੜਾ ਪਿੰਡ ਆ ਤੁਹਾਡਾ? ਰਾਜਸਥਾਨ ਜੀ, ਕੋਠਾ ਪੱਕੀ ਦਾ ਬੰਦਾ ਹੈ ਜੀ, ਗੰਗਾ ਨਗਰ ਦੇ ਲਾਗੇ ਦਾ। ਤੇ ਇਹਦੇ ਕੋਈ ਵੀਰ ਗੰਗਾ ਨਗਰ ਦੇ ਹੈਗੇ ਆ ਤਾਂ ਜ਼ਰੂਰ ਇਹਦੇ ਬਾਰੇ ਕਮੈਂਟ 'ਚ ਦੱਸਿਆ ਜੇ। ਹੈ ਆਪਣਾ ਰਿਸ਼ਤੇਦਾਰ ਹੀ ਹੈ।
ਪੂਰਾ ਹਲਵਾਈ ਏ।
ਹਾਂ?
ਪੂਰਾ ਚੋਟੀ ਦਾ ਹਲਵਾਈ ਏ।
ਹਲਵਾਈ ਏ। ਇਹ ਜੀ ਫੋਰਮੈਨ ਹੀ ਤਾਂ ਆ। ਇਹਨਾਂ ਆਪਾਂ ਪੁੱਛਦੇ ਪਹਿਲੋਂ ਕਿੱਥੇ ਸੀਨ ਲਾਇਆ, ਪਹਿਲੋਂ ਕਿੱਥੇ ਸੀਨ ਲਾਇਆ ਜੀ ਤੁਸੀਂ?
ਪਹਿਲਾਂ?
ਹਾਂ।
ਹਿਮਾਚਲ ਲਾਇਆ।
ਹਾਂ?
ਹਿਮਾਚਲ।
ਹਿਮਾਚਲ ਚ। ਦੂਜਾ ਸੀਨ ਕਿੱਥੇ ਲਾਇਆ?
ਦੂਜਾ ਤੁਹਾਡੇ ਨਾਲ।
ਇਹ ਮਾੜਾ ਨੇੜੇ ਦੱਸੋ, ਦੂਜਾ ਕਿੱਥੇ ਲਾਇਆ?
ਤੁਹਾਡੇ ਨਾਲ।
ਅੱਛਾ, ਤੀਜਾ ਸੀਨ?
ਤੀਜਾ ਤੁਹਾਡੇ ਨਾਲ ਹੀ।
ਅੱਛਾ, ਤੀਜਾ ਆਪਣੇ ਨਾਲ ਹੀ। ਹਾਂ।
ਬੜੀ ਡਿਲੀਟ ਮਾਰ ਏ।
ਕਿਵੇਂ?
ਬੜੀ ਡਿਲੀਟ ਮਾਰ ਹੈ।
ਬਣਾ ਰੋਟੀ ਆਪਾਂ। ਤੂੰ ਕੀ ਕਰੇਗਾ? ਤੂੰ ਇੱਥੇ ਮੇਰੇ ਮੂੰਹ ਕੀ ਕਰੇਗਾ ਤੂੰ?
ਮੈਂ ਨਾਲ ਲੱਗੂ।
ਹਾਂ, ਨਾਲ ਲੱਗਣਾ ਨਹੀਂ, ਕੰਮ ਕਰਨਾ ਹੈ। ਤੂੰ ਆਹਨਾ ਮੈਂ ਨਾਲ ਲੱਗੂ ਇਹਨਾਂ ਦੇ। ਤੇ ਤੂੰ ਕੀ ਕਰੇਗਾ ਜਾਨਾ?
ਟਾਇਰ ਖੋਲ ਦੇ।
ਟਾਇਰ ਦੇ ਕੀ ਫਾਲਟ ਏ?
ਉਹ ਬ੍ਰੇਕ ਜਾਮ।
ਬ੍ਰੇਕ ਕਿਹੜੀ ਅਮਰੀਕਾ ਨੇ? ਡਿਕਸ ਨੇ। ਇਹ ਆਪਣਾ ਇੱਕੋ ਹੀ ਹਵਜੀ 5 ਕਿੱਲੋ ਉਹਨਾਂ ਦੇ ਇਹੋ ਖਾਓ ਰੋਜ਼ ਦੀ। ਇਹ ਕਹਿੰਦੇ ਨਹੀਂ ਨਹੀਂ, ਰਸਤੇ ਦਾ ਸਾਡਾ ਰਾਸ਼ਨ ਹੈ। ਬਣਦੀਆਂ ਬਹੁਤ ਸਵਾਦ ਨੇ ਨਾ, ਬਣਦੀਆਂ ਬਹੁਤ ਸਵਾਦ ਨੇ, ਬਣਦੀਆਂ ਬਹੁਤ ਸਵਾਦ ਨੇ।
ਚੜੇ ਬਣਾ ਲਓ।
ਆਹ ਤਾਂ ਕਰਮਾਂ ਵਾਲੇ ਨੂੰ ਅਸੀਂ ਜਦੋਂ ਥਾਪੀ ਮਾਰਦੇ ਨਾ, ਇਹਦੇ ਉੱਤੇ ਬਹਿ ਜਾਈਏ, ਫਿਰ ਇਹਨੇ ਨਹੀਂ ਵੇਖਣਾ ਵੀ ਮਸ਼ੀਨ ਨੇ ਵੀ ਬੰਦੇ ਮੇਰੇ ਤੇ ਬੈਠੇ ਆ ਜਾਂ ਨਹੀਂ ਬੈਠੇ, ਇਹਨੇ ਸੁਸਤੀ ਨਾਲ ਲਗਾ ਜਾਣਾ ਬਸ।
ਰਾਤੀ ਗਿਆ ਸੀ।
ਹੈਂ?
ਰਾਤੀ।
ਰਾਤੀ ਕਿੱਥੇ?
ਇਹ ਐਕਸਲ ਨਿਕਲ ਗਿਆ ਸੀ।
ਹਾਂ, ਰਾਤ ਐਕਸਲ ਨਿਕਲ ਗਿਆ ਜੀ ਇਹਦਾ। ਉਹ ਫਿਰ ਬੰਦਾ ਨੀਂਦ ਆ ਗਈ ਬਾਹਲੀ ਜ਼ਿਆਦਾ, ਪਰਲੀ ਸਾਈਡ ਦਾ ਐਕਸਲ ਨਿਕਲਿਆ ਸੀ ਇਹਦਾ ਜੀ, ਤੇ ਉਹ ਆਪਾਂ ਪਾਤਾ ਇਹ ਰਾਤ, ਜਿਹੜਾ ਛੋਟਾ ਐਕਸਲ ਹੁੰਦਾ ਹੈ, ਕੋਈ ਵੱਡਾ ਨਾ ਕੋਈ ਸਮਝ ਲੈ ਹੋਰ ਹੈ। ਬਾਕੀ ਮਸ਼ੀਨ ਕਰਮਾਂ ਬਹੁਤ ਵਧੀਆ ਹੋਈ ਆ, ਇਹ ਹੈ ਜੰਮ ਕੇ ਚੱਲਦੀ ਆ। ਮਸ਼ੀਨ ਬਣੀ ਵੀ ਸੋਹਣੀ ਹੋਈ ਆ, ਬਣਾਈ ਵੀ ਸੋਹਣੀ ਆ। ਤੇ ਇੱਧਰ ਪ੍ਰੀਤ ਖੜੀ, ਇਹਨਾਂ ਦਾ ਨਾਂ ਹੀ ਕੀ ਲੈਣਾ ਆਪਾਂ, ਇੱਕ ਨੰਬਰ 'ਚ। ਅੱਗੇ ਆ ਬੰਦੇ ਨੂੰ ਮਿਲੋ, ਦੋ ਲੱਗੇ ਬੰਦੇ ਹੈਂ, ਰੋਟੀ ਕੋ ਬਣਾਉਣ ਲੱਗਾ ਕੋਈ। ਤੂੰ ਕੀ ਕਰੇਗਾ?
ਚਲਾਵਾਂਗੇ।
ਹੈਂ?
ਚਲਾਵਾਂਗੇ ਮਸ਼ੀਨ।
ਖਾਵੇਂਗਾ?
ਚਲਾਵਾਂਗੇ ਮਸ਼ੀਨ।
ਮਸ਼ੀਨ ਨਹੀਂ ਨਾ, ਰੋਟੀ ਬਾਰੇ ਨੌਲੇਜ ਦੱਸ, ਮਸ਼ੀਨ ਬਾਰੇ ਫਿਰ ਪੁੱਛਾਂਗੇ। ਵੀ ਆਹ ਦੋ ਬੰਦੇ ਲੱਗੇ, ਇੱਕ ਤਾਂ ਆਟੇ ਨੂੰ ਮਲਿਆ, ਇੱਕ ਨੇ ਸਬਜ਼ੀ ਹੁਬਜ਼ੀ ਕੱਟੀ। ਤੂੰ ਕੀ ਕੀਤਾ?
ਆਪਾਂ ਸਮਾਨ ਸਮੂਨ ਫੜਾਇਆ।
ਅੱਛਾ, ਜਾਣੀ ਕਿ ਸਮਾਨ ਫੜਾ, ਪਾਣੀ ਲਿਆ ਦਿੱਤਾ ਸੀ ਕੋਈ ਨਹੀਂ? ਲਿਆ ਦਿੱਤਾ ਸੀ ਪਾਣੀ। ਹੁਣ ਜਾਣੀ ਕਿ ਹੁਣ ਤੂੰ ਖਾਣ ਦੇ ਟਾਈਮ ਹੀ ਆਏਗਾ, ਹਨਾ? ਆਪਦਾ ਜੇ ਕੰਮ ਹੀ ਤੂੰ ਕਰ ਦਿੱਤਾ, ਤੇਰਾ ਜਿਹੜਾ ਕੰਮ ਸੀ ਤੂੰ ਨਿਬੇੜ ਦਿੱਤਾ, ਫਾਈਨਲ ਕਰ ਦਿੱਤਾ। ਹੁਣ ਜਿਹਨੇ ਖਾਣ ਦਾ ਟਾਈਮ ਹੋਣਾ ਹੈ, ਤਾਂ ਆਪਾਂ ਇਹਨੂੰ ਲਾਂਗਰੀ ਸਾਹਿਬ ਨੂੰ ਪੁੱਛਦੇ ਆ ਜੀ, ਡਰਾਈਵਰ ਵੀ ਤੇ ਲਾਂਗਰੀ ਵੀ ਆ। ਰੋਟੀ ਖਾਣੀ ਸੌਖੀ ਆ, ਬਣਾਉਣੀ ਸੌਖੀ ਆ?
ਦੋਵੇਂ ਚੀਜ਼ਾਂ ਦੋਵੇਂ ਚੀਜ਼ਾਂ।
ਹੈਂ? ਨਹੀਂ, ਨਹੀਂ, ਸੌਖੀਆਂ ਨਹੀਂ, ਬਣਾਉਣੀ ਔਖੀ ਰੋਟੀ। ਖਾਣ ਦੇ ਤਾਂ ਇੱਕ ਮਿੰਟ ਲੱਗਦਾ, ਖਾਣ ਦਾ ਬੰਦਾ ਨਖਰਾ ਹੀ 50 ਕਰਦਾ ਹੈ। ਆ ਵੀ ਲਿਆ ਸਲਾਦ ਲਿਆ, ਮਿਰਚ ਲਿਆ, ਲੂਣ ਘੱਟ ਏ, ਫਲਾਨੀ ਚੀਜ਼ ਘੱਟ ਏ, ਇਹਨੇ ਥੋੜੀ ਮੋਟੀ ਏ, ਇਹਦੇ ਲੂਣ ਲਾ ਰੋਟੀ ਦੇ, ਜਾਂ ਐਂ ਕਰ, ਕਰਦੇ ਆ ਨਾ। ਤੇ ਜਦ ਬਣਾਉਣੀ ਉਦੋਂ ਪਤਾ ਲੱਗਦਾ ਵੀ ਜਿੰਨੇ ਦਾ ਰਾਸ਼ਨ ਲਾ ਦਿੱਤਾ, ਇੰਨਾ ਲਾਵਾਂਗੇ ਤੇ ਫਿਰ ਤਿਆਰ ਹੋਣੀ ਆ।
ਸਹੀ ਗੱਲ।
ਤੇ ਪਿੱਛੇ ਵੀ ਨਿਗਾਹ ਨਿਗਾਹ ਮਾਰ ਲਈ ਬੈਲਟਾਂ ਬੁਲਟਾਂ ਨੂੰ ਵੀ ਕੋਈ ਕੰਬਾਈਨਾਂ ਦੇ। ਸਾਡੇ ਮੈਨੂੰ ਤਾਂ ਕਟਰ ਕੁਟਰ ਡਿੱਗੂਗਾ ਰਸਤੇ ਦੇ ਵਿੱਚ, ਜਿਹੜੇ ਹਿਸਾਬ ਨਾਲ ਇਹਦਾ ਗੁੱਲਾ ਲੱਗਾ ਪਿਆ ਨਾ। ਲੱਖਾ ਏ ਉਰਾ। ਸਬਜ਼ੀ ਇਹਨੇ ਪਹਿਲਾਂ ਬਣਾ ਦੇਣੀ ਤੇਰੇ ਨਾਲੋਂ। ਤੇਰੇ ਨਾਲੋਂ ਸਬਜ਼ੀ ਪਹਿਲਾਂ ਬਣਾ ਦੇਣੀ ਇਹਨੇ। ਸਬਜ਼ੀ ਬਣਾਉਂਦਾ ਬਹੁਤ ਸਵਾਦ, ਪਰ ਬਣਾਉਂਦਾ ਥੋੜੀ ਆ। ਇਵੇਂ ਗੱਲ ਹੈ ਨਾ? ਫਿਰ ਸ਼ਾਮ ਨੂੰ ਅਚਾਰ ਨਾਲ ਖਾਈਦਾ, ਬਾਕੀ ਨਜ਼ਾਰੇ ਲਿਆ ਦਿੰਦਾ। ਉਹਨੂੰ ਪੁੱਛੀਦਾ ਕਿੱਥੋਂ ਵੱਲ ਸਿੱਖਿਆ ਸੀ?
ਦੱਸਿਆ ਸੀ।
ਕਿੱਥੋਂ?
ਇਹ ਲੱਗਿਆ ਰਿਹਾ ਉੱਧਰ।
ਕਿੱਥੇ?
ਹਲਵਾਈ ਨਾਲ।
ਤੂੰ ਆਟਾ ਗੁੰਨਣ ਕਿੱਥੋਂ ਵੱਲ ਸਿੱਖਿਆ ਸੀ? ਤੂੰ।
ਕਿੰਨੇ?
ਤੂੰ।
ਮੈਨੂੰ ਆਟਾ ਦੇ ਵੀ ਨਹੀਂ ਦੱਸਿਆ।
ਹੁਣ ਪਕਾ ਲੈ, ਫਿਰ ਦੁਬਾਰਾ ਨਾ ਮਿਲਾਣਾ, ਸਬਜ਼ੀ ਸਵਾਦ ਬਣੀ ਨਾ ਤੇ ਫਿਰ ਤਰਲੇ ਮਾਰੇਗਾ ਤੂੰ।
ਹੈਂ?
ਹੋਰ। ਐਂ ਕਰ, ਮੇਰੀ ਗੱਲ ਸੁਣ, ਉਹ ਕਰ ਬੰਦ, ਉਹਦੇ ਉੱਤੇ ਰੱਖ ਲੈ ਪਰਾਤ, ਉਹ ਬੰਦ ਕਰ ਢੱਕਣ।
ਉੱਤੇ ਨਹੀਂ ਗੜੀਂਦਾ।
ਇੱਥੇ ਭੂੰਡੀ ਅੱਧੀ ਖਵਾਵੇਂਗਾ ਸਾਨੂੰ ਦੇ ਵਿੱਚ।
ਕੁਛ ਨਹੀਂ ਹੁੰਦਾ।
ਕਿਵੇਂ? ਚੰਨੀ ਕੜਾ, ਚੰਨੀ ਕੜਾ। ਪੰਮੇ, ਅਲਟਰਨੇਟਰ ਯਾਰ ਇੱਕ ਉੱਥੇ ਰੱਖ ਕੇ ਤਾਂ ਕੰਮ ਕਰਾਵਾਂ, ਫਿਰ ਐਵੇਂ ਵਿੱਚ ਚਾਬੀਆਂ ਕੱਢਣ ਦੇ ਤੇ ਅਲਟਰਨੇਟਰ ਵਿੱਚ ਨਾਲ ਕੱਢ ਲਿਆਵਾਂ ਜੀ।
ਹੁਣ।
ਹਾਂ। ਵੱਢ ਲਓ ਮਾੜੀ ਜਿਹੀ।
ਇਹ ਖੋਲ੍ਹਣਾ। ਖੋਲ੍ਹ।
ਕਿਹੜੇ? ਪਰਲੀ ਨੂੰ ਵੇਖ, ਲੱਗਦੀ ਲੁਗਦੀ ਕੋਈ ਨਹੀਂ ਬ੍ਰੇਕ ਪਰਲੀ?
ਬ੍ਰੇਕਾਂ ਤਾਂ ਲੱਗਦੀਆਂ ਨੇ, ਉਹ ਵੀ ਨਾਲ ਲੱਗਦੀਆਂ ਨੇ।
ਇਹ ਜੋ ਲੱਗੀ ਬ੍ਰੇਕ।
ਹੋਰ ਕਈ ਵਾਰ।
ਉਹ ਮੇਰੀ ਗੱਲ ਸੁਣ, ਜਦੋਂ ਚੜ੍ਹਾਈ ਆਉਂਦੀ ਹੈ ਨਾ, ਸਾਡੀਆਂ ਮਸ਼ੀਨਾਂ ਵੀ ਨਾ 5 ਦੀ ਸਪੀਡ ਤੇ ਹੋ ਜਾਂਦੀਆਂ ਨੇ, ਤੁਸੀਂ ਆਂਹਦੇ ਵੀ ਸਾਡੇ ਫਿਰ ਬ੍ਰੇਕਾਂ ਲੱਗਦੀਆਂ ਨੇ।
ਪਹਿਲਾਂ ਸਹੀ ਸੀ, ਹੁਣ ਵੀ ਵੈਸੇ ਸਹੀ, ਹੁਣ ਨਹੀਂ ਦਬਦੀ।
ਹਾਂ, ਹੁਣ ਤਾਂ ਪਤਾ ਕਿਉਂ ਨਹੀਂ ਦਬਦੀ? ਹੁਣ ਬੈਲਟ ਟਾਈਟ ਕੀਤਾ, ਅੱਗੇ ਨਟ ਖੁੱਲ ਗਿਆ ਸੀ ਤੁਹਾਡਾ, ਉਹ ਆਟੋਮੈਟਿਕ ਲੋ ਹੋਈ ਨਹੀਂ ਮਸ਼ੀਨ ਰੋਡ ਤੇ ਚੜ੍ਹਾਈ ਤੇ। ਇਵੇਂ ਗੱਲ ਹੈ ਨਾ, ਉਹ ਨਟ ਖੁੱਲਿਆ ਸੀ ਸਾਰਾ, ਇੰਨਾ ਹੀ ਵਿੱਚ ਪਲੇ। ਜਦੋਂ ਇਹ ਚੜ੍ਹਾਈ ਚੜ੍ਹਦੀ ਸੀ ਮਸ਼ੀਨ, ਉਹ ਚੇਂਜਰ ਵਾਲਾ, ਮਸ਼ੀਨ ਆਟੋਮੈਟਿਕ ਲੋ ਹੋ ਜਾਂਦੀ ਸੀ।
ਤੇ ਵੀਰ ਜੀ, ਮਸ਼ੀਨਾਂ ਜਾ ਰਹੀਆਂ ਹਨ, ਪੂਰੀ ਸਪੀਡ ਤੇ ਜਾ ਰਹੀਆਂ ਨੇ ਅੱਗੇ। ਬਾਕੀ ਅਜੇ ਦੱਸਦੇ ਵੀ 10 ਦਿਨ ਕੰਮ ਨਹੀਂ ਚੱਲੂਗਾ, ਹਫਤਾ ਹਫਤਾ ਜਾਂ 5 ਦਿਨ, ਤੇ 5 ਦਿਨ ਆਪਾਂ ਆਰਾਮ ਨਾਲ ਚੱਲਾਂਗੇ। ਰਾਤ ਰਸਤੇ 'ਚ ਕਿਤੇ ਰੁਕਾਂਗੇ ਕਿਸ਼ਨਗੜ੍ਹ।
ਕਿਸ਼ਨਗੜ੍ਹ ਲੰਘ ਰੁਕਾਂਗੇ।
ਹਾਂ, ਲੰਘ ਕੇ ਫਿਰ ਉਦੋਂ ਬਾਅਦ ਸਵੇਰੇ ਫਿਰ 12 ਵਜੇ ਸੌਂ ਜਾਂਗੇ।
ਕਿਸ਼ਨਗੜ੍ਹ ਲੰਘ।
ਜਦੋਂ 12 ਵੱਜ ਗਏ ਨਾ, ਉਦੋਂ ਰੋਕ ਦੇਣੀ ਆ, ਠੀਕ ਆ?
ਹਾਂ ਹਾਂ।
ਹੁਣ ਆਪਾਂ ਚਲਾਵਾਂਗੇ ਦੂਜਾ, ਮੰਨ ਲੈ ਤੂੰ 3 ਵਜੇ ਆਪਾਂ ਸਟਾਰਟ ਕਰ ਦਿਆਂਗੇ, 3 ਤੇ 12 ਵਜੇ ਬੰਦ ਕਰ ਦਿਆਂਗੇ। ਕਿੰਨੇ ਘੰਟੇ ਬਣਨਗੇ ਵਕੀਲਿਆ?
ਦੂਜਾ ਕਿਹੜਾ?
ਤਿੰਨ ਕਿੰਨੇ ਘੰਟੇ ਬਣਨਗੇ?
ਉਹ ਤਾਂ ਬਹੁਤ ਜ਼ਿਆਦਾ ਘੰਟੇ ਅਗਲੇ ਨੇ।
ਹੈਂ?
ਨਾ ਨਾ, ਇੰਨੇ ਘੰਟੇ ਨਹੀਂ ਲਾਉਣੇ ਆਪਾਂ, ਬਸ 2-2.5 ਘੰਟੇ ਮਸ਼ੀਨ ਚਲਾਉਣੀ ਕਰਨੀ ਬਸ।
ਹੋਰ ਅੱਛਾ, ਤੂੰ ਤਾਂ 2.5 ਘੰਟੇ ਚਲਾਉਣੀ ਆ, ਇਹਨੇ ਵੀ 2.5 ਘੰਟੇ ਚਲਾਉਣੀ ਵਿੱਚ 5 ਘੰਟੇ ਪੂਰੇ। ਤੇ ਸਭਾਂ ਨੇ ਦੱਸਿਆ ਇਹਨਾਂ ਦਾ ਮੈਂ ਮਸ਼ੀਨ ਚਲਾਵਾਂਗਾ, ਇਹਨਾਂ ਤੇ ਬਹਿ ਨਹੀਂ ਤਾਂ ਗੋਰੀ ਤਰਲੇ ਮਾਰਦਾ, ਮੈਨੂੰ ਬਹਿ ਦੇ ਨਾ। ਆਹ ਨਜ਼ਾਰਾ ਲੈਣ ਦਾ ਟਾਈਮ ਹੈ ਰੋਡ ਤੇ, ਉਹਦੇ ਬਾਅਦ ਤੁਸੀਂ ਚਲਾਣੀ ਹੈ, ਅਸੀਂ ਤੁਹਾਡੇ ਨੇੜੇ ਜਾਣਾ ਮਸ਼ੀਨ ਤੇ।
ਨਹੀਂ ਨਹੀਂ ਜਾਣਾ ਤੇ ਉਹ ਬਦੇ ਰੋਡ 'ਚ ਨਹੀਂ ਚਲਾਉਣਾ, ਚ ਨਹੀਂ ਚਲਾਉਣੀ
ਹੈਂ? ਵਾਹਨ ਚ ਤੇ ਫਿਰ ਇਹ ਨੇ, ਅਸੀਂ ਫਿਰ ਤੁਹਾਨੂੰ ਸਾਨੂੰ ਨੇੜੇ ਪਵਨਾ ਵੀ ਆਉਂਦਾ, ਕੋਈ ਚੱਕਰ ਨਹੀਂ, ਜਿੰਨੇ ਰੋਡ ਵਾਹਨ ਤੇ ਚੱਲੀ ਮਸ਼ੀਨ। ਇਵੇਂ ਗੱਲ ਹੈ ਨਾ। ਆਪਣਾ ਜੀ ਇੰਨਾ ਹੀ ਬਲੌਗ ਸੀ, ਆਪਾਂ ਹੁਣ ਅੱਗੇ ਮਿਲਾਂਗੇ ਜੀ ਕਿਸੇ ਹੋਰ ਨਵੇਂ ਬਲੌਗ 'ਚ। ਤਦ ਤੱਕ ਸਤਿ ਸ੍ਰੀ ਅਕਾਲ ਜੀ ਵੀਰੇ ਵੀਰਾ ਸਾਰਿਆਂ ਨੂੰ, ਤੇ ਵਕੀਲ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ।
ਓਕੇ ਜੀ, ਗੁੱਡ ਲੱਕ।